ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਅੱਜ ਬਈ ਤੁਹਾਨੂੰ ਦਿਖਾਵਾਂਗੇ ਫੌਜੀ ਵੀਰ ਦੇ ਕਬੂਤਰ। ਆ ਬਾਈ ਆਰਮੀ ਚ ਆ ਤੇ ਛੁੱਟੀ ਆਇਆ ਹੋਇਆ, ਅਰੁਣਾਚਲ ਪ੍ਰਦੇਸ਼ ਚ ਬਾਈ ਦੀ ਡਿਊਟੀ ਆ। ਤੇ ਆ ਬਾਈ ਨੂੰ ਕਬੂਤਰਾਂ ਦਾ ਸ਼ੌਂਕ ਆ ਤੇ ਬਾਈ ਨੇ ਕਬੂਤਰ ਰੱਖੇ ਹੋਏ ਨੇ, ਛੱਤ ਦੇ ਉੱਤੇ ਸੈਟਅਪ ਬਣਾਇਆ ਹੋਇਆ। ਇੱਧਰ ਬਾਈ ਡੋਲੀ 'ਚ ਬੱਚੇ ਛੱਡ ਰੱਖੇ ਨੇ, ਕੁਛ ਪੱਟੇ ਹੋਏ ਨੇ, ਕੁਛ ਜਿਹੜੇ ਬਦਾਮਾਂ ਤੇ ਲਾ ਰੱਖੇ ਨੇ ਉਹ ਨੇ, ਬਾਕੀ ਜੋੜੀਆਂ ਅੰਦਰ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਆਜੋ ਫਿਰ ਬਈ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਬੂਤਰ। ਪਹਿਲਾਂ ਤੁਹਾਨੂੰ ਬੱਚੇ ਦਿਖਾ ਦਈਏ ਜਿਹੜੇ ਪੱਟੇ ਹੋਏ ਨੇ ਤੇ ਜਿਹੜੇ ਬਦਾਮਾਂ ਵਾਲੇ ਨੇ, ਤੇ ਵੱਡੀਆਂ ਜੋੜੀਆਂ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਪਹਿਲਾਂ ਤਾਂ ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਕੀ ਹਾਲ ਆ ਬਾਈ? ਕਿਵੇਂ ਚੱਲਦੀ ਆ ਬਾਈ ਡਿਊਟੀ?
ਵਧੀਆ ਚੱਲੀ ਜਾਂਦੀ ਵੀਰੇ, ਵਧੀਆ।
ਕਿੰਨੇ ਟਾਈਮ ਦੀ ਛੁੱਟੀ ਤੇ ਆਏ ਬਾਈ?
ਮੈਂ ਮਹੀਨੇ ਦੀ ਵੀਰੇ ਛੁੱਟੀ।
ਮਹੀਨੇ ਦੀ? ਕਿੰਨੇ ਦਿਨ ਰਹਿ ਗਏ ਬਾਈ?
ਮੇਰੇ 10 ਦਿਨ ਰਹਿ ਗਏ ਬਾਈ।
10 ਦਿਨ ਰਹਿ ਗਏ। ਬਸ ਸ਼ੌਂਕ ਪੂਰਾ ਕਰੀ ਜਾਂਦਾ ਹੈ। ਬਾਜੀਆਂ ਤੇ ਫਿਰ ਕੌਣ ਛੱਡੂਗਾ?
ਭਾਈ ਛੱਡੂਗਾ ਬਾਈ ਆਪਣਾ ਵੱਡਾ।
ਅੱਛਾ, ਤੇਰਾ ਬ੍ਰਦਰ ਛੱਡੂ, ਠੀਕ ਆ। ਬਾਈ ਹੋਰਾਂ ਦਾ ਪਿੰਡ ਆ ਰੋਜਾਂ ਵਾਲੀ, ਤਾਂ ਬਾਈ ਹੁਣ ਸ਼ਹਿਰ 'ਚ ਰਹਿੰਦੇ ਨੇ। ਤਾਂ ਆਜੋ ਫਿਰ ਬਾਈ ਤੁਹਾਨੂੰ ਦਿਖਾਈਏ, ਪਹਿਲਾਂ ਤਾਂ ਬੱਚੇ ਦਿਖਾਉਂਦੇ ਆ ਜਿਹੜੇ ਪੱਟੇ ਹੋਏ ਨੇ। ਕਰੋ ਵੀ ਸ਼ੌਂਕ ਬੱਚਿਆਂ ਦਾ। ਆਹ ਸਾਰੇ ਬੱਚੇ ਨੇ ਬਈ, ਛੋਟੇ ਬੱਚੇ ਨੇ ਜਿਹੜੇ ਪੱਟ ਰੱਖੇ ਨੇ। ਥੋੜਾ ਜਿਹਾ ਆਪਾਂ ਅੰਦਰ ਕੈਮਰਾ ਕਰਕੇ ਦਿਖਾ ਦਿੰਨੇ ਆ ਤੁਹਾਨੂੰ। ਦੇਖੋ ਬਈ, ਆਹ ਸਾਰੇ ਬੱਚੇ ਪੱਟੇ ਹੋਏ ਨੇ ਬਈ, ਛੋਟੇ ਬੱਚੇ ਜਮਾ ਸਭ ਤੋਂ। ਜਿਹੜੇ ਬਦਾਮਾਂ ਤੇ ਲਾਏ ਨੇ ਉਹ ਵੀ ਦਿਖਾਉਂਦੇ ਆ ਤੁਹਾਨੂੰ, ਉਹ ਨਾਲ ਵਾਲੇ ਖਾਨੇ 'ਚ ਨੇ। ਇੱਧਰ ਨੇ ਬਈ ਲਾਲ ਚੀਨੇ ਤੇ ਚਿੱਟੀਆਂ ਅੱਖਾਂ ਦੇ, ਕਾਲੀਆਂ ਅੱਖਾਂ ਦੇ ਨੇ। ਤੇ ਬਾਕੀ ਇੱਧਰ ਨੇ ਆਹ ਰੱਤੇ ਹਨਾ, ਫਿੱਕੇ ਰੱਤੇ ਜੇ।
ਇਹ ਬਾਬੇ ਨਿਹੰਗ ਵਾਲਿਆਂ ਚੋਂ ਆ ਗਏ।
ਬਾਬੇ ਨੇ ਗਲਿਆਂ ਚੋਂ ਆ, ਬਾਬੇ ਨੇ ਗਲਿਆਂ ਚੋਂ ਆ ਗਏ ਬਈ। ਆਹ ਲਾਲ ਡੱਬੇ ਜੇ, ਆ ਆ ਗਿਆ ਲਾਲ ਡੱਬਾ ਬੈਠਾ, ਇਹ ਆ ਸੀ। ਦੇਖੋ ਬਈ, ਆ ਸਾਰੇ ਛੋਟੇ ਬੱਚੇ ਨੇ ਬਈ, ਮਾਰੋ ਨਿਗਾਹ। ਇਸ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਜਿਹੜੇ ਬਾਜੀਆਂ ਤੇ ਛੱਡਣੇ ਆ ਬਾਈ ਹੋਰਾਂ ਨੇ। ਬਾਈ ਤਾਂ ਵਗ ਜੂ ਫੌਜ 'ਚ ਡਿਊਟੀ ਤੇ, ਤੇ ਇਹਦਾ ਬ੍ਰਦਰ ਛੱਡੂਗਾ। ਤੇ ਆਹ ਤਾਂ ਸੀਗੇ ਬਈ ਛੋਟੇ ਬੱਚੇ, ਹੁਣ ਤੁਹਾਨੂੰ ਦਿਖਾਉਂਦੇ ਆ ਵੱਡੇ। ਆ ਇੱਥੋਂ ਲੈ ਕੇ ਇੱਥੋਂ ਤੱਕ ਆ ਸਾਰੇ ਛੋਟੇ ਸੀਗੇ, ਆਹ ਖਾਨੇ ਦੇ ਵਿੱਚ ਨੇ ਵੱਡੇ ਜਿਹੜੇ ਬਾਜੀਆਂ ਤੇ ਛੱਡਣੇ ਆ। ਦੇਖੋ ਬਈ, ਕਾਲੇ ਕਰ ਰੱਖੇ ਨੇ ਪੋਟੇ ਇਹਨਾਂ ਦੇ, ਇਹਨਾਂ 'ਚ ਨੇ ਖੱਟੀਆਂ ਅੱਖਾਂ ਦੇ, ਚਿੱਟੀਆਂ ਦੇ ਤੇ ਕਾਲੀਆਂ ਦੇ। ਆ ਸਾਰੇ ਬਾਜੀਆਂ ਤੇ ਛੱਡਣੇ ਆ ਬਈ। ਐਂਟਰੀਆਂ ਕਰਾਤੀਆਂ ਬਈ?
ਹਾਂ, ਐਂਟਰੀਆਂ ਕਰਾਤੀਆਂ ਬਈ।
ਐਂਟਰੀਆਂ ਕਰਾ ਰੱਖੀਆਂ ਨੇ ਬਾਈ ਨੇ ਤੇ ਬਸ ਛੱਡਣੇ ਆ ਹੁਣ। ਪਹਿਲੀ ਬਾਜੀ ਕਦੋਂ ਆ ਬਈ ਆਪਣੀ? ਅਪ੍ਰੈਲ ਚ?
ਹਾਂ, ਅਪ੍ਰੈਲ ਦੀ ਬਈ।
ਅਪ੍ਰੈਲ ਤੋਂ ਸ਼ੁਰੂ ਆ ਬਾਜੀ। ਕਿੰਨੇ?
ਪਹਿਲੀ ਬਾਜੀ ਛੱਡਣੀ ਹੈ।
ਦਾਨੇ ਵਾਲ? ਦਾਨੇ ਵਾਲ ਪਹਿਲੀ ਬਾਜੀ ਛੱਡਣੀ ਆ ਬਈ। ਜਿਹੜਾ ਆਪਾਂ ਪੋਸਟਰ ਪਾਇਆ ਸੀ ਉਹੀ?
ਹਾਂ, ਉਹੀ।
ਠੀਕ ਆ, ਠੀਕ ਆ। ਜਿਹੜਾ ਬਾਈ ਆਪਣੇ ਪੇਜ ਤੇ ਪੋਸਟਰ ਪਾਇਆ ਸੀ ਦਾਨੇ ਵਾਲ ਬਾਜੀ ਦਾ, ਉਹ ਬਾਈ ਉਹ ਐਂਟਰੀ 'ਚ ਬਾਈ ਹੋਰਾਂ ਨੇ ਐਂਟਰੀ ਕਰਾ ਰੱਖੀ ਆ, ਉੱਥੇ ਛੱਡਣੀ ਆ ਪਹਿਲੀ ਬਾਜੀ। ਤੇ ਰੱਬ ਮਿਹਰ ਕਰੇ ਹਨਾ, ਬਾਈ ਹੋਰਾਂ ਨੂੰ ਬਾਜੀਆਂ ਜਿਤਾਵੇ ਇਸ ਵਾਰ। ਇਸ 'ਚ ਨੇ ਕਾਲੇ ਚੀਨੇ ਨੇ, ਕਾਲਾ ਚੀਨਾ ਤਾਂ ਇੱਕ ਅੱਧਾ ਹੀ ਆ। ਤੇ ਬਾਕੀ ਬਈ, ਹਾਂ, ਬਾਕੀ ਇੱਧਰ ਦੇਖੋ ਬਈ, ਸਾਰੇ ਆ ਬਾਜੀਆਂ ਤੇ ਛੱਡਣ ਵਾਲੇ ਨੇ। ਮਾਰੋ ਨਿਗਾਹ ਕੇਰਾਂ।
ਫੌਜ ਦੇ ਵਿੱਚ ਹੈ ਬਈ
ਇੱਕ ਇਹ ਆਏ ਹੋਏ ਨੇ ਸਾਰੇ, ਇਹ ਪੱਟਦੇ ਸੀ, ਇਹ ਸਾਰੇ ਸਾਰਾ ਆਏ ਹੋਏ ਨੇ, ਇਹ ਤਿਆਰ ਹੋਏ ਨੇ।
ਆ ਸਾਰੇ ਫਰਸਰ ਹੋ ਗਏ ਸਾਰੇ, ਇਹ ਸਾਰੇ ਪੱਟਦੇ ਸੀ ਪਹਿਲਾਂ, ਫਰਸਰ ਹੋ ਗਏ ਬਈ।
ਹਾਂ, ਫਰ ਸਰ ਹੋ ਗਏ ਸਾਰੇ।
ਤੇ ਬਾਕੀ ਹੁਣ ਬਾਈ ਹਨਾ ਫੌਜ 'ਚ ਜਾਂਦਾਗਾ, ਫੌਜ ਤਾਂ ਹੈਗਾ ਪਰ ਨਿਗਾਹ ਬਾਜ਼ੀਆਂ 'ਚ ਰਹੂਗੀ ਹਨਾ ਬਈ।
ਹਾਂ ਬਈ, ਇਹ ਤਾਂ
ਨਿਗਾਹ ਉੱਥੇ ਜਾ ਕੇ ਡਿਊਟੀ ਤਾਂ ਕਰੂਗਾ ਪਰ ਨਿਗਾਹ ਬਾਜੀ 'ਚ ਰਹੂਗੀ, ਹਾਂ ਵੀ ਕਿਹੜੀ ਬਾਜੀ 'ਚ ਕੀ ਬਣਿਆ। ਤਾਂ ਬਹੁਤ ਚੰਗੀ ਗੱਲ ਆ ਬਈ, ਨਾਲੇ ਜੌਬ ਕਰਦਾ ਬਾਈ ਤੇ ਨਾਲੇ ਆਪਦੇ ਸ਼ੌਂਕ ਪੂਰੇ ਕਰਦਾਗਾ। ਤਾਂ ਕਈ ਕਹਿੰਦੇ ਨੇ ਬਈ ਇੱਕ ਕੰਮ ਹੁੰਦਾ ਜਾਂ ਕੰਮ ਹੁੰਦਾ ਜਾਂ ਸ਼ੌਂਕ ਪੂਰੇ ਹੁੰਦੇ ਆ, ਪਰ ਕਰਨ ਵਾਲਾ ਬੰਦਾ ਬਈ ਸਾਰਾ ਕੁਝ ਹੀ ਕਰ ਲੈਂਦਾ। ਦੇਖੋ ਬਈ ਆ ਸਾਰੇ ਬੱਚੇ ਆ ਸਾਰੇ ਛੱਡਣੇ ਆ ਹੁਣ, ਬਹੁਤ ਚੰਗੇ ਬੱਚੇ ਆ ਬਈ। ਤੇ ਇਸ ਤੋਂ ਬਾਅਦ ਤੁਹਾਨੂੰ ਜੋੜੀਆਂ ਵੀ ਦਿਖਾਉਣੇ ਆਂਗੇ ਤੇ ਦੱਸਿਓ ਵੀ ਹਨਾ ਕਿਵੇਂ ਲੱਗੇ ਸਾਰੇ ਬਾਜੀਆਂ ਛੱਡਣ ਵਾਲੇ ਬੱਚੇ। ਕੁਛ ਕੁ ਅੰਦਰ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਤਾਂ ਬਈ ਆਹ ਤਾਂ ਸੀਗੇ ਬਾਜੀਆਂ ਤੇ ਛੱਡਣ ਵਾਲੇ ਬੱਚੇ, ਬਾਕੀ ਆਜੋ ਤੁਹਾਨੂੰ ਅੰਦਰਲਾ ਸੈਟਅਪ ਦਿਖਾਉਣੇ ਆ ਜਿਹੜਾ ਬਈ ਇੱਧਰ ਬਣਾਇਆ ਹੋਇਆ। ਆਜੋ ਫਿਰ ਚੱਲੀਏ। ਆਹ ਸੀ ਬਈ ਪਹਿਲਾ ਖੁੱਡਾ। ਆਹ ਪਹਿਲੇ ਖੁੱਡੇ ਦੇ ਵਿੱਚ ਕੁਛ ਕੁ ਬੱਚੇ ਰੱਖ ਲਏ ਸੀਗੇ, ਬਾਕੀ ਡੋਲੀ 'ਚ ਪਾ ਲਏ ਸੀ। ਇਹ ਛੋਟੇ ਬੱਚੇ ਆ ਬਈ ਜਿਹੜੇ ਪੱਟੇ ਹੋਏ ਨੇ ਉਹਨਾਂ 'ਚ ਨੇ ਇਹ। ਤਾਂ ਇਸ ਲੋਟ ਬਈ ਖੁੱਡਾ ਬਣਾਇਆ ਹੋਇਆ, ਟੋਕਰੀਆਂ ਲਾਈਆਂ ਨੇ, ਸਟੈਂਡ ਲਾਏ ਨੇ, ਆ ਇਸ ਲੋਟ ਸੈਟਿੰਗ ਕੀਤੀ ਆ। ਆਹ ਛੋਟੇ ਬੱਚੇ ਸੀ ਜਿਹੜੇ ਪੱਟੇ ਹੋਏ ਆ। ਤੇ ਇਸ ਤੋਂ ਬਾਅਦ ਆਉਂਦੇ ਆ ਜਿਹੜੇ ਬਾਜੀਆਂ ਤੇ ਛੱਡਣੇ ਆ। ਕੁਛ ਬੱਚੇ ਤੁਹਾਨੂੰ ਡੋਲੀ 'ਚ ਦਿਖਾਤੇ ਸੀ, ਬਾਕੀ ਬਈ ਆ ਬੈਠੇ ਨੇ। ਇੱਧਰ ਵੀ ਇਸ ਲੋਟ ਬਣਾਇਆ ਹੋਇਆ ਬਈ ਸਟੈਂਡ ਲਾ ਕੇ, ਤੇ 2 ਤੇ 2 4 5 ਬੱਚੇ ਬਈ ਇੱਧਰ ਛੱਡ ਰੱਖੇ ਨੇ। ਇਹ ਬਦਾਮਾਂ ਤੇ ਕਰ ਰੱਖੇ ਨੇ, ਫਰਸਰ ਹੋ ਰਹੇ ਨੇ। ਉਸ ਤੋਂ ਬਾਅਦ ਆਉਂਦੀਆਂ ਨੇ ਬਈ ਜੋੜੀਆਂ ਇੱਧਰ ਆ ਗਈਆਂ ਬਈ ਵੱਡੀਆਂ ਜੋੜੀਆਂ। ਇੱਧਰ ਬੱਚੇ ਕਢਾ ਰੱਖੇ ਨੇ, ਦੇਖੋ ਟੋਕਰੀਆਂ ਲਾ ਰੱਖੀਆਂ ਨੇ ਤੇ ਇੱਥੇ ਬੱਚੇ ਕੱਢ ਰੱਖੇ ਨੇ ਛੋਟੇ।
ਇਹ ਭੁੱਟੋ ਵਾਲਿਆਂ ਦਾ ਇਹ ਆਪਣਾ।
ਕਿਹੜਾ ਬਈ?
ਆਹ ਕਾਲੀਆਂ ਅੱਖਾਂ ਦਾ, ਕਾਲੇ ਬਾਦੇ ਬਦੇ ਨਾ, ਕਾਲੇ ਬਾਦੇ।
ਆ ਖੜਾ, ਹਾਂ ਹਾਂ, ਕਾਲੇ ਮੋਢਿਆਂ ਵਾਲਾ।
ਹਾਂ,
ਆ ਭੁੱਟੋ ਵਾਲਿਆਂ ਚੋਂ ਆ ਬਈ, ਜਿਹੜਾ ਕਬੂਤਰ ਖੜਾ ਕਾਲੀਆਂ ਅੱਖਾਂ ਦਾ, ਆ ਭੁੱਟੋ ਬਲੱਡ ਲਾਈਨ ਚੋਂ ਆ ਬਈ।
ਤੇ ਆਹ ਆਪਾਂ ਇੱਕ ਉੱਥੋਂ ਲਿਆਂਦੇ ਸੀਗਾ ਗਾਮੀ ਵਾਲੇ ਤੋਂ, ਗੱਗੀ ਕੋਲੋਂ, ਬਾਈ ਕੋਲੋਂ ਕਬੂਤਰ ਸੀਗਾ।
ਗਾਮੀ ਵਾਲੇ ਤੋਂ।
ਹਾਂ, ਬਾਈ ਗੱਗੀ ਕੋਲੋਂ ਲਿਆਂਦੇ ਸੀ ਕਬੂਤਰ। ਆ ਬੈਠਾ ਆਹ ਕਬੂਤਰ ਸੀਗਾ ਖੱਟੀਆਂ ਦਾ।
ਅੱਛਾ ਲਿਆਂਦਾ ਸੀ।
ਹਾਂ, ਆਹ ਕਬੂਤਰ ਬਾਈ ਦਾ ਸੀਗਾ ਉਹ।
ਕਰੋ ਵੀ ਸ਼ੌਂਕ ਕਬੂਤਰ ਦਾ। ਆ ਲਿਆਂਦਾ ਸੀਗਾ ਗਾਮੀ ਵਾਲ ਤੋਂ।
ਇਹਦੇ ਨਾਲ ਕਬੂਤਰੀ ਬਾਈ ਮਿਲਦੀ ਸੀਗੀ ਆਪਣੇ ਕੋਲੇ, ਵਧੀਆ ਉੱਡੀ ਆ, ਹੁਣ ਬੱਚੇ ਕੱਢ ਰੱਖੇ ਆ ਖੱਟੀਆਂ ਦੀ।
ਅੱਛਾ ਜੋੜਾਗਾ, ਇੱਕੋ ਜਿਹਾ ਰੰਗ ਲਾ ਰੱਖਿਆ।
ਹਾਂ ਹਾਂ, ਇੱਕੋ ਜਿਹਾ ਰੰਗ ਰੱਖਿਆ।
ਦੇਖੋ ਬਈ ਕਬੂਤਰੀ, ਆਹ ਕਬੂਤਰੀ ਆ ਬਈ ਇਹਦੇ ਨਾਲ। ਕਿਵੇਂ ਉੱਡਦੇ ਆ ਬਈ ਇਹਦੇ ਬੱਚੇ?
ਇਹ ਬਾਈ ਇਹਦਾ ਦਿਨ ਛਪਾਉਂਦੇ, ਇਹਦਾ ਬੱਚਾ ਆ ਸੀਗਾ, ਇਹਦਾ ਬੱਚਾ ਇਹਦਾ ਮੈਂ ਹੁਣ ਰੋਕ ਲਿਆ, ਛੱਡਣਾ ਨਹੀਂਗਾ।
ਅੱਛਾ ਬੱਚਾ ਰੋਕ ਲਿਆ।
ਹਾਂ, ਇਹ ਇਹਨਾਂ ਦਾ ਪੁੱਤ ਹੈਗਾ ਇਹਨਾਂ ਦਾ, ਇੱਕ ਹੀ ਕੱਢਿਆ ਸੀ ਪਹਿਲੀ ਝੋਲੀ ਦੇ ਜਦੋਂ ਇਹਨੇ, ਉਹਨਾਂ ਦਾ ਪੁੱਤ ਇਹ ਰੋਕ ਲਿਆ।
ਅੱਛਾ, ਹਾਂ ਹਾਂ,
ਇਹ ਬਾਜ ਪਾਲ ਗਿਆ ਸੀ ਪਹਿਲਾਂ ਤਾਂ ਇਹਨੂੰ ਟਾਂਕੇ ਟੂੰਕੇ ਲਾ ਕੇ ਫਿਰ ਸਹੀ ਕੀਤਾ, ਫਿਰ ਰੋਕਤਾ ਸੀਗਾ ਮੈਂ।
ਅੱਛਾ ਬਾਜ ਪਾੜ ਗਿਆ ਸੀ,
ਦਿਨ ਛਪਾਉਂਦਾ ਬਾਈ ਆਪਣੇ ਕੋਲ ਇਹ।
ਦਿਨ ਛਪਾਉਣ ਦਾ।
ਹਾਂ,
ਤਾਂ ਬਹੁਤ ਸੋਹਣਾ ਉੱਡਦਾ ਬਈ। ਬਾਕੀ ਕਬੂਤਰ ਵੀ ਚੰਗਾ ਤੇ ਕਿਸਮਤ ਵੀ ਇਹਦੀ ਚੰਗੀ ਸੀ, ਬਾਜ ਪਾੜ ਗਿਆ ਪੋਟਾ ਤੇ ਫੇਰ ਵੀ ਬਚਾ ਲਿਆ ਬਾਈ ਹੋਰਾਂ ਨੇ ਟਾਂਕੇ ਟੂੰਕੇ ਲਾ ਕੇ।
ਫਿਰ ਵੀ ਆਪਣਾ ਲਾ ਕੇ। ਹਾਂ, ਇਹ ਇਹਨਾਂ ਦਾ ਪੁੱਤ ਹੈਗਾ ਇਹਦਾ ਹੁਣ।
ਤਾਂ ਬਹੁਤ ਵਧੀਆ ਬੱਚਾ ਬਈ।
ਰਾਜਸਥਾਨ ਤੇ ਲਿਆਂਦੀ ਫੌਜੀ ਕਬੂਤਰੀ, ਉਹ ਦਿਖਾ ਦੇ।
ਹਾਂ, ਇਹ ਆਪਾਂ ਰਾਜਸਥਾਨ ਤੋਂ ਲਿਆਂਦੀ ਆ ਕਬੂਤਰੀ।
ਜਿਹੜੇ ਰਾਜਸਥਾਨ ਚੋਂ ਲਿਆਂਦੇ ਸੀ ਬਈ?
ਆਹ ਕਬੂਤਰੀ ਲਿਆਂਦੀ ਹੈ ਆਪਣਾ।
ਅੱਛਾ ਰਾਜਸਥਾਨ ਤੋਂ ਲਿਆਂਦੇ ਆ।
ਹਾਂ ਹਾਂ, ਸ਼ਾਹ ਕੀ।
ਸ਼ਾਹ ਅੱਖੀ ਬਈ, ਦੇਖੋ ਕਬੂਤਰੀ
ਬਹੁਤ ਚੰਗੀ ਕਬੂਤਰੀ ਹੈ, ਨੀਵੇਂ ਉੱਡਦੇ ਆ, ਨਾ ਭੱਜਦੇ ਆ, ਨਾ ਕਿਤੇ ਜਾਂਦੇ ਆ, ਕਿੱਥੋਂ ਮਰਜ਼ੀ ਛੱਡੋਗੇ ਨਾ ਉਪਰਾ ਕਰਦੇ ਹੈਗੇ, ਉੱਥੇ ਹੀ ਆਣਗੇ ਜਿੱਥੋਂ ਛੱਡੇ ਆ ਇਹਨਾਂ ਦੇ ਉੱਥੇ।
ਨੀਵੇਂ ਉੱਡਦੇ ਆ, ਸੁੱਚੇ ਪੈਰਾਂ ਦੇ ਆ ਮਤਲਬ ਨਾ।
ਹਾਂ ਹਾਂ।
ਬਹੁਤ ਵਧੀਆ ਬਈ।
ਤੇ ਆ ਆਪਣਾ ਚਾਚੇ ਦੇ ਮੁੰਡੇ ਤੋਂ ਲਿਆਂਦਾ ਸੀਗਾ, ਇਹਦੇ ਬੱਚੇ ਬਹੁਤ ਉੱਡਦੇ ਆ ਬਈ, ਡੱਕਿਆਂ ਵਾਲੇ ਬੱਚੇ ਕੱਢਦਾ ਇਹ।
ਇਹ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਬਈ?
ਇਹ ਹਾਂ ਆਪਦੀ ਨਸਲ ਹੈਗੀ, ਆਪਦੀ ਨਸਲ ਤਿਆਰ ਕਰਾਈ ਸੀ ਬਾਬੇ ਨਿੰਗ ਵਾਲੇ ਨਾਲ ਲਾ ਕੇ ਨਾ, ਉਹਨਾਂ ਚੋਂ ਤਿਆਰ ਕਰਾਏ ਹੋਏ ਨੇਗੇ।
ਉਹਨਾਂ ਦੀ ਆਪਦੀ ਨਸਲ ਆ? ਅੱਛਾ, ਠੀਕ ਆ ਬਈ, ਠੀਕ ਆ।
ਚਿੱਟੀਆਂ ਦਾ ਕਬੂਤਰ ਇਹ ਆ, ਪੱਲੇ ਚੈੱਕ ਕਰ।
ਦੇਖੋ ਬਈ, ਦੇਖੋ ਬਈ, ਕਰੋ ਸ਼ੌਂਕ।
ਇਹਦੇ ਬੱਚੇ ਬਈ ਦਿਨ ਛਪਾਉਂਦੇ ਨੇ, ਇਹਦੇ ਬੱਚੇ ਛੱਡਣੇ ਆਪਾਂ ਹੁਣ ਦੋ। ਆਪ ਇਹ ਹੈ ਚਿੱਟੇ ਬੱਚੇ ਕੱਢਦਾ ਹੈਗਾ, ਰੱਤਾ ਹੈਗਾ ਆਪ ਇਹ, ਬੱਚੇ ਚਿੱਟੇ ਕੱਢਦਾ ਹੈਗਾ।
ਹਾਂ ਹਾਂ, ਆਪ ਰੱਤਾ, ਬੱਚੇ ਚਿੱਟੇ ਕੱਢਦਾ। ਠੀਕ ਹੈ, ਠੀਕ ਆ ਬਈ।
ਖੱਟੀਆਂ ਦੇ ਬੱਚੇ ਕੱਢਦਾ, ਆਪ ਚਿੱਟੀਆਂ ਦੇ ਨੇ, ਦੋਨਾਂ ਜੋੜ ਆ। ਇਹਨਾਂ ਦੀ ਕਬੂਤਰੀ ਹੈ ਆ, ਇਹਨਾਂ ਕਬੂਤਰੀ ਲਾਈ ਹੋਈ ਹੈਗੀ।
ਅੱਛਾ, ਕਬੂਤਰੀ ਲਾਈ ਨਾਲ
ਹਾਂ, ਚਿੱਟੀਆਂ ਦੀ ਇਹ ਦੋ ਪਿਓ ਆ, ਦੋਨੇ ਚਿੱਟੀਆਂ ਦੇ ਨੇ, ਆਪ ਬੱਚੇ ਖੱਟੀਆਂ ਦੇ ਕੱਢਦੇ ਆ।
ਬੱਚੇ ਖੱਟੀਆਂ ਦੇ ਕੱਢਦੇ ਆ, ਆਪ ਚਿੱਟੀਆਂ ਅੱਖਾਂ ਦੇ ਨੇ ਨਾ।
ਬੱਚੇ ਖੱਟੀਆਂ ਦੇ ਕੱਢਦੇ ਹਾਂ, ਚਿੱਟੀਆਂ ਅੱਖਾਂ ਦੇ ਨੇ।
ਬਹੁਤ ਵਧੀਆ ਜੋੜਾ ਬਈ, ਬਹੁਤ ਵਧੀਆ।
ਪੂਛ ਕਾਲਾ ਪਾਰ ਇਹਦੇ।
ਆ ਇੱਕ ਕਾਲਾ ਪਾਰਾ ਵਿੱਚ।
ਹਾਂ, ਬੱਚਿਆਂ ਦੇ ਵੀ ਐਵੇਂ ਸੇਮ ਹੀ ਕਾਲਾ ਪਾਰ ਸੇਮ ਹੀ ਆਉਂਦਾ ਹੈਗਾ।
ਅੱਛਾ, ਬੱਚਿਆਂ 'ਚ ਵੀ ਆਈ ਆਉਂਦਾ।
ਅੱਖਾਂ ਦੀ ਬਦਲੀ ਆ, ਅੱਖਾਂ ਬਦਲੀਆਂ।
ਠੀਕ ਹੈ, ਠੀਕ ਆ ਬਾਈ। ਬਸ ਅੱਖਾਂ ਚਿੱਟੀਆਂ ਕੱਢਦੇ ਆ, ਖੱਟੀਆਂ।
ਆ ਆਪਣੇ ਭੁੱਖੀ ਵਾਲਿਆਂ ਚੋਂ ਆ ਗਿਆ, ਕਾਲੀਆਂ ਸ਼ਾਹ ਅੱਖਾਂ। ਇਹਦੇ ਬੱਚਾ ਜਿਹੜਾ ਹੁਣ ਉੱਡਿਆ, ਪਹਿਲਾ ਉੱਡਿਆ ਜਿਹੜਾ ਹੁਣ ਤੱਕ ਭੱਜ ਗਿਆ, ਇਹ ਪਹਿਲੀ ਡਾਈ ਤੇ ਉੱਡਿਆ ਉਹ ਬੱਚਾ।
ਹਾਂ ਹਾਂ, ਅੱਛਾ,
ਬਹੁਤ ਵਧੀਆ ਚੰਗੇ ਉੱਡਦੇ ਇਹ ਵੀ, ਕੋਈ ਭੱਜਦੇ ਨਹੀਂ ਬੱਚੇ ਇਹਨਾਂ ਦੇ, ਸ਼ਾਹ ਅੱਖੀਆਂ ਜਿਹੜੇ ਆਪਣੇ ਕੋਲੇ।
ਠੀਕ ਠੀਕ ਆ ਬਈ,
ਇਹ ਆਪਣੇ ਲਿਆਂਦਾ ਸੀਗਾ ਆਪਣੇ ਬਾਹਮਣ ਵਾਲੇ ਤੋਂ, ਉਹਦੇ ਕੋਲੋਂ।
ਠੀਕ ਆ ਬਈ। ਨਾ ਨਾ, ਬਹੁਤ ਚੰਗੇ ਜੋੜਿਆ ਬਈ, ਬਹੁਤ ਵਧੀਆ।
ਤੇ ਆਹ ਆਪਣੇ ਰਤਨ ਵਾਲਾ ਲਿਆਂਦੀ ਸੀਗਾ, ਚਾਚੇ ਦੇ ਮੁੰਡੇ ਤੇ ਲਿਆਂਦੀ ਕਬੂਤਰੀ। ਇਹਦੇ ਬੱਚੇ ਭੱਜਦੇ ਨਹੀਂ ਵੀ, ਦਿਨ ਛਪਾਉਂਦੇ ਆ, ਕਾਲੇ ਨੁੰਦਰਾਂ ਦੀ ਹੈ ਪੰਜ ਦੇਖ।
ਦੇਖੋ ਬਈ, ਪੰਜਾਂ ਦਾ ਸ਼ੌਂਕ ਕਰੋ,
ਇਹਦੇ ਬੱਚੇ ਬਹੁਤ ਚੰਗੇ ਉੱਡਦੇ।
ਬਹੁਤ ਚੰਗੇ ਪੰਜੇ ਆ ਬਈ। ਇਹਦੇ ਵੀ ਦਿਨ ਛਪਾਉਂਦੇ ਆ ਬਈ।
ਹਾਂ ਪੂਰੇ ਬਈ, ਚਿੱਟੀਆਂ ਦੀ ਇਹ
ਦੇਖੋ ਬਈ, ਚਿੱਟੀਆਂ ਅੱਖਾਂ ਦੀ ਕਬੂਤਰੀ ਆ
ਵੱਡੇ ਡੇਲੇ ਦੀ ਕਬੂਤਰੀ, ਬਹੁਤ ਵਧੀਆ ਉੱਡਦੇ ਆ।
ਨਾ, ਬਹੁਤ ਚੰਗੀ ਕਬੂਤਰੀ ਆ ਬਈ।
ਮੋਟੀ ਅੱਖ ਦੀ ਹੈ।
ਤਾਂ ਇੱਧਰ ਆਹ ਸੀ ਜੋੜੇ ਬਈ, ਇਹ ਸਾਰੇ ਵੱਡੇ ਜੋੜੇ ਸੀਗੇ।
ਇਹ ਸਾਰੇ ਵੱਡੇ ਆ ਗਏ ਆ
ਤੇ ਹੁਣ ਤੁਹਾਨੂੰ ਇੱਕ ਇੱਧਰ ਵੀ ਦਿਖਾਉਂਦੇ ਆ, ਇੱਕ ਇੱਧਰ ਵੀ ਖੁੱਡਾ ਬਣਾਇਆ ਹੋਇਆ। ਉਦੋਂ ਬਾਅਦ ਆ ਬੱਚੇ ਨੇ, ਆ ਬੱਚੇ ਦਿਖਾਉਂਦੇ ਆ। ਪਹਿਲਾਂ ਆਪਾਂ ਖੁੱਡਾ ਦਿਖਾ ਦਈਏ ਬਈ।
ਹਾਂ ਦਿਖਾ ਦਿਓ।
ਆ ਜਾਓ ਬਈ, ਪਹਿਲਾਂ ਤੁਹਾਨੂੰ ਇੱਧਰ ਦਿਖਾ ਦਿੰਨੇ ਆਂਗੇ। ਇੱਧਰ ਬਾਈ ਨੇ ਸੈਟਅਪ ਤਿਆਰ ਕਰਿਆ ਹੋਇਆ ਹੈਗਾ, ਦੇਖੋ।
ਇਹ ਜਦੋਂ ਆਪਾਂ ਰੱਖੇ ਰੱਖੇ ਸੀ ਉਹਦੇ ਵਿੱਚ ਰੱਖ ਲਏ ਸੀਗੇ, ਫਿਰ ਬਾਅਦ ਚ ਖੁੱਡੇ ਬਣਵਾਏ ਨੇਗੇ।
ਅੱਛਾ, ਜਦੋਂ ਸ਼ੁਰੂ 'ਚ ਰੱਖੇ ਨੇ ਉਦੋਂ ਪਹਿਲਾਂ ਸੈਟਅਪ ਬਣਾਇਆ।
ਹਾਂ, ਸ਼ੁਰੂ ਚ ਸ਼ੌਂਕ ਰੱਖਿਆ ਸੀ, ਇਹ 'ਚ ਰੱਖਿਆ। ਹਾਂ, ਇਹ ਸੈਟ ਬਣਾਇਆ ਸੀਗਾ।
ਠੀਕ ਆ। ਜਦੋਂ ਬਾਈ ਨੇ ਪਹਿਲੀ ਵਾਰ ਕਬੂਤਰ ਲਿਆਂਦੇ ਨੇ ਉਦੋਂ ਐ ਸੈਟਅਪ ਬਣਾਇਆ ਸੀ, ਉਦੋਂ ਬਾਅਦ ਖੁੱਡੇ ਪਾ ਲਏ ਤੇ ਇੱਧਰ ਵੱਡੇ ਜੋੜੇ ਛੱਡੇ ਹੋਏ ਨੇ ਬਈ। ਤੇ ਜਿਹੜਾ ਉਹ ਬੈਠਾ ਬਈ ਰੱਤਾ,
ਇਹ ਰੱਤਾ ਵੀ ਆਪਣੇ ਚਾਚੇ ਦੇ ਮੁੰਡੇ ਤੋਂ ਲਿਆਂਦਾ, ਇਹ ਵੀ ਨਿੰਗ ਵਾਲਿਆਂ ਦਾ ਹੈਗਾ।
ਇਹਨੇ ਗਲਿਆਂ ਚੋਂ ਆ ਗਿਆ, ਲਾਲ ਡੱਬਿਆਂ ਚੋਂ।
ਹਾਂ, ਲਾਲ ਡੱਬਿਆਂ ਚ ਉਹਨਾਂ ਦੇ, ਇਹ ਉਹਨਾਂ ਦੀ ਕਬੂਤਰੀ ਇਹ।
ਅੱਛਾ ਬਈ, ਦੇਖੋ ਬਈ,
ਹਾਂ, ਚਿੱਟੀਆਂ ਦੀ ਹੈ ਇਹ ਕਬੂਤਰੀ ਹੈਗੀ। ਇਹ ਸਾਰੇ ਆ ਨਿੰਗ ਵਾਲਿਆਂ ਦੇ ਆ ਵੀ ਨਿੰਗ ਵਾਲਿਆਂ ਚ ਬੱਚੇ ਗੂੜਾ ਰੱਤਾ, ਇਹ ਵੀ ਨਿੰਗਾ ਬਾਬੇ ਚ ਉਹਨਾਂ ਚ।
ਇੱਕ ਆ ਗੂੜਾ ਬੈਠਾ। ਹਾਂ
ਹੁਣ ਕਬੂਤਰ ਬੱਚਾ ਕਢਾਇਆ ਆਪਾਂ ਆਪਦਾ ਘਰ ਦਾ ਹੀ ਹੈ, ਚਿੱਟੀਆਂ ਅੱਖਾਂ।
ਠੀਕ ਹੈ, ਇਹ ਬੱਚਾ ਕਢਾਇਆ ਹੋਇਆ।
ਹਾਂ, ਘਰ ਦੀ ਹੁਣ ਪੱਟ ਰੱਖਿਆ ਹੈਗਾ, ਅੱਖਾਂ ਚਿੱਟੀਆਂ ਅੱਖਾਂ ਨੇ।
ਠੀਕ ਠੀਕ, ਅੱਖਾਂ ਦਿਖਾਇਓ ਬਈ।
ਬਸ ਬਸ ਬਸ, ਦੇਖੋ ਬਈ, ਕਰੋ ਚੈੱਕ ਚਿੱਟੀਆਂ ਅੱਖਾਂ ਦਾ।
ਚਿੱਟੀਆਂ ਅੱਖਾਂ, ਵੱਡੇ ਲੇਲੇ ਦਾ। ਇਹ ਬੱਚੇ ਬੜੇ ਚੰਗੇ ਉੱਡਦੇ ਨੇ ਇਹ ਬੱਚੇ ਵੀ। ਆਪਾਂ ਬਾਹਮਣਾ ਤੋਂ ਲਿਆਂਦਾ ਸੀ ਬਾਈ ਆਪਣੇ ਕੋਲੋਂ, ਨਿੰਦਰੀ ਗਿਆ ਤੋਂ। ਇਹਦੇ ਬੱਚੇ ਬਹੁਤ ਚੰਗੇ ਉੱਡੇ ਹੋਏ ਬੱਚੇ ਆ ਕਬੂਤਰ ਦੇ।
ਅੱਛਾ ਬਈ।
ਹਾਂ, ਉਹ ਬਾਈ ਨੇ ਆਪਣਾ ਯਾਰ ਦੋਸਤ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ ਤੇ ਉਹ ਕਹਿੰਦਾ ਬਈ ਲੈ ਜਾ, ਕਹਿੰਦਾ ਤੂੰ ਗਿਫਟ ਹੀ ਹੈ, ਫਿਰ ਜ਼ਿਆਦਾ ਹੀ ਕਰਿਆ ਕਹਿੰਦਾ।
ਦੇਖੋ ਬਈ।
ਆਪਾਂ ਜਦੋਂ ਸ਼ੌਂਕ ਰੱਖਿਆ ਸੀਗਾ।
ਅੱਛਾ, ਜਦੋਂ ਸ਼ੁਰੂ ਚ ਰੱਖਿਆ।
ਹਾਂ, ਸ਼ੁਰੂ 'ਚ ਰੱਖਿਆ ਸੀ। ਬਹੁਤ ਚੰਗੇ ਬੱਚੇ ਉੱਡੇ ਦੇ ਆ। ਹੁਣ ਛੱਡਣੇ ਤਿੰਨ ਬੱਚੇ ਆਪਾਂ ਇਹਦੇ ਬਾਈ ਛੱਡਣੇ ਦੇ ਆਹ ਕਬੂਤਰ ਦੇ ਖੱਟੀਆਂ ਲੈ।
ਠੀਕ ਹੈ, ਠੀਕ ਹੈ। ਦੇਖੋ ਬਈ ਕਬੂਤਰ, ਹੁਣ ਦੇਖੋ ਬਈ, ਖੱਟੀਆਂ ਅੱਖਾਂ ਦਾ ਕਬੂਤਰ ਆ, ਚਿੱਟੀ ਨੋਕ ਆ ਤੇ ਬਹੁਤ ਵਧੀਆ ਕਬੂਤਰ ਆ।
ਹਾਂ, ਇਹ ਲੈ ਸ਼ਾਹ।
ਦੇਖੋ ਪੰਜੇ ਵੀ ਦੇਖੋ ਬਈ, ਪੰਜੇ ਵੀ ਕਰੋ ਚੈੱਕ, ਬਹੁਤ ਘੈਂਟ ਪੰਜੇ ਆ। ਕਿੰਨਾ ਟਾਈਮ ਹੋ ਗਿਆ ਬਈ ਤੁਹਾਨੂੰ ਫੌਜ 'ਚ?
ਫੌਜ ਮੈਨੂੰ 11 ਸਾਲ ਹੋ ਗਏ ਬਈ।
11 ਸਾਲ ਹੋ ਗਏ, ਕਿਆ ਬਾਤ ਹੈ ਬਈ।
ਹਾਂ, 11 ਸਾਲ।
ਤੇ ਆ ਕਬੂਤਰਾਂ ਦਾ ਸ਼ੌਂਕ ਕਦੋਂ ਪਿਆ ਫਿਰ?
ਕਬੂਤਰਾਂ ਦਾ ਬਈ ਮੈਂ ਪਹਿਲਾਂ ਜੌਬ ਲੱਗਿਆ ਤੋਂ ਪਹਿਲਾਂ ਮੈਂ ਰੱਖਦਾ ਹੁੰਦਾ ਸੀਗਾ। ਮੈਂ 8 ਸਾਲ ਦਾ ਸੀਗਾ ਮੈਂ, ਉਦੋਂ ਦਾ ਰੱਖਿਆ ਕਰਦਾ ਸੀ ਪਹਿਲਾਂ।
ਅੱਛਾ, ਉਦੋਂ ਬਾਅਦ ਜੌਬ ਲੱਗ ਗਿਆ। ਅੱਛਾ।
ਤੇ ਪਿੰਡ ਸੀਗਾ ਉਦੋਂ ਦਾ ਰੋਜ਼ਾਂ ਵਾਲੀ, ਉੱਥੇ ਰੱਖਿਆ ਕਰਦੇ।
ਹਾਂ
ਫਿਰ ਛੱਡਤੇ ਸੀਗੇ, ਜੌਬ ਲੱਗ ਗਈ ਜਦੋਂ, ਸਾਂਭਣ ਵਾਲਾ ਹੈ ਨਹੀਂ ਕੋਈ ਘਰੇ, ਸ਼ੌਂਕ ਸ਼ੌਂਕ ਜਾਂਦਾ ਨਹੀਂ ਸੀ ਇੰਨਾ।
ਹਾਂ। ਅੱਛਾ
ਫਿਰ ਬਾਅਦ ਦੇ ਵਿੱਚ ਭਾਈ ਨੂੰ ਸ਼ੌਂਕ ਪਿਆ, ਫਿਰ ਆਪਦੇ ਫਿਰ ਲਿਆਂਦੇ ਉਰੇ ਹੁਣ ਦੁਬਾਰੇ।
ਅੱਛਾ, ਫਿਰ ਉਹਨੇ ਦੁਬਾਰੇ ਰੱਖ ਲਏ।
ਹੋਰ ਦੁਬਾਰੇ ਰੱਖ ਲਏ ਬਈ।
ਕਿੱਥੇ ਕਿੱਥੇ ਡਿਊਟੀ ਲੱਗੀ ਹੋਈ ਹੈ ਬਈ ਤੁਹਾਡੀ ਪਹਿਲਾਂ?
ਪਠਾਨਕੋਟ, ਜੰਮੂ, Leh-Ladakh.
Leh-Ladakh, ਪਠਾਨਕੋਟ, ਜੰਮੂ।
ਹਾਂ ਹਾਂ, ਤੇ ਇੰਦੌਰ, ਦਿੱਲੀ।
ਅੱਛਾ, ਹੁਣ ਅਰੁਣਾਚਲ ਆ।
ਹਾਂ, ਹੁਣ ਅਰੁਣਾਚਲ ਹੈ ਬਾਈ। ਹਾਂ,
ਜ਼ਿਆਦਾ ਔਖਾ ਕਿੱਥੇ ਆ ਬਈ? ਲੇਹ ਚ ਲੱਗਦਾ ਮੈਨੂੰ, ਹਨਾ?
ਲੇਹ 'ਚ ਹੀ ਹੈ ਬਾਈ, ਲੇਹ 'ਚ।
ਲੇਹ ਚ ਹੀ ਆ ਬਈ।
-40 ਡਿਗਰੀ ਤੇ ਉੱਪਰ ਹੈ।
-40, ਸਹੀ ਗੱਲ ਆ ਬਈ। ਅਸੀਂ ਵੀ ਬਈ ਤਿੰਨ ਚਾਰ ਵਾਰੀ ਲੇਹ ਘੁੰਮੇ ਆਂਗੇ, ਉੱਥੇ ਜਾ ਕੇ ਤਾਂ ਐ ਲਾਲਾ ਸਾਹ ਉੱਤੇ ਥੱਲੇ ਹੋਣ ਲੱਗ ਜਾਂਦੇ ਆ ਬੰਦੇ ਦੇ।
ਹਾਂਜੀ, ਜਾਂ ਕਲਾਈਮੇਟ ਕਰ ਕਰਕੇ ਜਾਣਾ ਪੈਂਦਾ ਉੱਪਰ ਕਰਕੇ ਪੈਂਦਾ।
ਬਹੁਤ ਬਈ, ਬਹੁਤ।
ਆਹ ਛੋਟੇ ਬੱਚੇ ਆ ਜਿਹੜੇ ਘਰ ਰੱਖੇ ਨੇ।
ਆ ਛੋਟੇ ਬੱਚੇ ਆ ਗਏ, ਦੇਖੋ ਬਈ, ਆ ਜਮਾ ਬਿਲਕੁਲ ਛੋਟੇ ਬੱਚੇ ਆ। ਇਹਨਾਂ ਨੂੰ ਬਈ ਪਾਣੀ ਦੇ ਕੇ ਪਾਲਦੇ ਹੋ?
ਹਾਂ, ਪਾਣੀ ਦੇ ਕੇ ਤੇ ਛੋਲੇ ਛੋਲਿਆਂ ਦੇ ਲਾ ਰੱਖੇ ਨੇ ਤਾਂ ਸਾਰੇ।
ਛੋਲੇ ਦੇ ਕੇ। ਠੀਕ ਹੈ, ਠੀਕ ਆ, ਛੋਲਿਆਂ ਤੇ ਲਾ ਰੱਖਿਆ ਬਈ।
ਕਬੂਤਰ ਜ਼ਿਆਦਾ ਟਾਈਮ ਹੋ ਗਿਆ, ਡੱਬੇ ਕੱਢਦੇ ਨੇ।
ਇਧਰੋਂ ਦਿਖਾਉਣੇ ਤੁਹਾਨੂੰ ਮਾੜਾ ਜਿਹਾ ਖੋਲ ਕੇ। ਖੋਲੀ ਬਈ ਮਾੜਾ ਜਿਹਾ। ਲਓ ਜੀ ਦੇਖੋ, ਆ ਜਮਾ ਛੋਟੇ ਬੱਚੇ ਆ, ਰੱਤਿਆਂ ਵਿੱਚ ਲਾਲ ਡੱਬੇ ਆ ਤੇ ਬਾਕੀ ਚਿੱਟੇ ਆ ਬਈ।
ਇਹ ਲਾਲ ਡੱਬੇ ਸਾਰੇ ਬਾਬੇ ਨਿਹੰਗ ਵਾਲਿਆਂ ਦੇ ਨੇਗੇ, ਬਹੁਤ ਵਧੀਆ ਚੰਗੇ ਆ।
ਸਾਰੇ ਨਿਹੰਗ ਵਾਲਿਆਂ ਚੋਂ ਆ ਬਈ ਜਿਹੜੇ ਲਾਲ ਡੱਬੇ ਤੁਹਾਨੂੰ ਦਿਖੇ ਆ ਜਿੰਨੇ ਵੀ ਵੀਡੀਓ ਦੇ ਵਿੱਚ, ਸਾਰੀ ਉਹ ਬਲੱਡ ਲਾਈਨ ਆ।
ਆਹ ਬੱਚਾ ਆਪਣੇ ਉੱਥੇ ਲਿਆਂਦਾ।
ਤਾਂ ਆਪਾਂ ਲਾ ਦਿੰਨੇ ਆ ਇੱਧਰ। ਕਿਹੜਾ ਬਈ?
ਆਹ ਬੱਚਾ ਆਪਾਂ ਰਾਜਸਥਾਨ ਤੋਂ ਲਿਆਂਦਾ ਆਪਣੇ ਤੋਂ।
ਅੱਛਾ, ਰਾਜਸਥਾਨ ਚੋਂ।
ਹਾਂ, ਇਹਦੀ ਮਾਂ ਪਿਓ ਚਾਰ ਚਾਰ ਬਾਜ਼ੀਆਂ ਜਿੱਤੇ ਹੋਏ ਨੇ ਬਾਈ ਇਹਦੇ। ਆਹ ਵੱਡੇ ਚਾਰ ਬਾਜ਼ੀਆਂ ਜਿੱਤੇ ਆ, ਪਿਓ ਦੋਨਾਂ ਦੇ ਦੋਨੇ ਜਿੱਤੇ ਹੋਏ ਨੇਗੇ, ਦੋਨੇ ਜਿੱਤੇ ਹੋਏ ਨੇ ਬਾਈ ਇਹਨਾਂ ਦੇ।
ਅੱਛਾ, ਇਹਦੀ ਮਾਂ ਚਾਰ ਬਾਜ਼ੀਆਂ ਜਿੱਤੀ ਹੋਈ ਆ। ਅੱਛਾ, ਮਾਂ ਪਿਓ ਦੋਨੇ ਜਿੱਤੇ ਹੋਏ ਆ। ਤੇ ਆ ਬੱਚਾ ਬਈ ਹੁਣ ਪਹਿਲੀ ਵਾਰ ਛੱਡਣਾ?
ਛੱਡਣਾ ਨਹੀਂ ਵੀਰੇ, ਤਾਂ ਰੋਕ ਕੇ ਬਸ।
ਅੱਛਾ, ਰੋਕ ਲਿਆ।
ਹਾਂ, ਰੋਕ ਰੱਖਿਆ ਤਾਂ ਰੋਕ ਕੇ ਇਹਨੂੰ ਦੇਖਦੇ ਆ ਕੀ ਬਣਦਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਡਾ ਕੇ ਤਾਂ ਦੇਖ ਲਿਆ ਹੁਣ?
ਨਾ ਨਾ, ਡਾਇਆ ਡੂਇਆ ਕੁਛ ਨਹੀਂ।
ਡਾਇਆ ਵੀ ਨਹੀਂ?
ਨਾ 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 ਨਾ, ਡਾਇਆ ਨਹੀਂ।
ਅੱਛਾ, ਠੀਕ ਹੈ, ਠੀਕ ਹੈ।
ਬਸ ਰੋਕ ਕੇ ਆਪਾਂ ਬੱਚਾ ਰੱਖਿਆ ਇਹ ਗੱਲ ਹੈ ਬਾਈ।
ਚਲ ਬੱਚੇ ਲੈ ਕੇ ਬੱਚੇ ਡਾ ਕੇ ਦੇਖ ਲਿਓ।
ਬੱਚੇ ਡਾ ਕੇ ਦੇਖਦੇ ਆ।
ਨਾ ਨਾ, ਸਹੀ ਹੈ ਬਈ। ਤਾਂ ਬਈ ਆਹ ਸੀਗਾ ਹਨਾ ਬਾਈ ਦਾ ਸੈਟਅਪ। ਇੱਧਰ ਛੋਟੇ ਬੱਚੇ, ਇੱਧਰ ਬਾਜੀ ਛੱਡਣ ਵਾਲੇ ਬੱਚੇ, ਉਧਰ ਜੋੜੀਆਂ, ਉਧਰ ਵੱਡੀਆਂ ਜੋੜੀਆਂ ਤੇ ਇੱਧਰ ਛੋਟੇ ਬੱਚੇ। ਤੇ ਉਸ ਤੋਂ ਬਾਅਦ ਬਾਹਰ ਬਈ ਹਨਾ ਜਿਹੜੇ ਕੱਢ ਰੱਖੇ ਨੇ। ਆ ਬਈ ਖੋਲਿਓ ਮਾੜਾ ਜਿਹਾ ਬਾਹਰੋਂ।
ਬੋਲੀ।
ਤੇ ਉਸ ਤੋਂ ਬਾਅਦ ਬਈ ਜਿਹੜੇ ਆ ਬਾਹਰ ਕੱਢ ਰੱਖੇ ਨੇ, ਆ ਤੁਹਾਨੂੰ ਸਾਰੇ ਦਿਖਾਤੇ ਬਈ। ਆ ਸਾਰੇ ਬਾਜੀਆਂ ਛੱਡਣ ਵਾਲੇ ਨੇ ਤੇ ਆ ਛੋਟੇ ਨੇ। ਤੇ ਬਾਕੀ ਇੱਧਰ ਛਾਤਰੀ ਤੇ ਬਿਠਾ ਰੱਖਿਆ ਇੱਕ ਰੱਤਾ ਤੇ ਸੰਨ ਵੀ ਹੋ ਰਿਹਾ ਸੈੱਟ। ਦੇਖੋ ਬਈ। ਤਾਂ ਬਈ ਆ ਸੀ ਬਾਈ ਫੌਜੀ ਦੇ ਕਬੂਤਰ। ਦੱਸਿਓ ਵੀ ਕਮੈਂਟ ਕਰਕੇ, ਕੱਲਾ ਨਾਂ ਦਾ ਫੌਜੀ ਨਹੀਂ, ਸਰਵਿਸ ਵੀ ਕਰਦਾ ਬਾਈ ਹਨਾ, ਜੌਬ ਕਰਦਾ ਫੌਜ ਦੇ ਵਿੱਚ। ਤੇ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਬਾਈ ਦੇ ਸਾਰੇ ਕਬੂਤਰ ਤੇ ਕਿਵੇਂ ਲੱਗਿਆ ਬਾਈ ਦਾ ਸੈਟਅਪ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਲਓ ਜੀ, ਇੱਧਰ ਬਾਈ ਫੌਜੀ ਨੇ ਹਨਾ ਗਿਫਟ ਕਰੇ ਨੇ ਕਬੂਤਰ ਰਵੀ ਨੂੰ, ਤੇ ਦਿਖਾ ਦਿੰਨੇ ਆ ਤੁਹਾਨੂੰ ਬਈ। ਚਿੱਟੀਆਂ ਅੱਖਾਂ ਦਾ ਜੋੜਾ ਇੱਕ ਤਾਂ, ਜਿਨ੍ਹਾਂ ਦੇ ਸਿਰ ਤੇ ਗੁਲਾਬੀ ਰੰਗ ਲੱਗ ਰਿਹਾ ਹੈਗਾ, ਤੇ ਇੱਕ ਕਬੂਤਰ ਨੇ ਆਹ ਦੋਨੇ।
ਕਬੂਤਰ ਆ ਦੋਨੇ। ਦੋਨੇ ਚਿੱਟੀਆਂ। ਹਾਂ, ਆਹ ਕਬੂਤਰੀ ਹੈ।
ਅੱਛਾ, ਆਹ ਕਬੂਤਰੀ ਆ, ਆਹ ਕਬੂਤਰੀ ਆ ਬਈ ਲਾਲ ਚੀਨੀ, ਤੇ ਆਹ ਦੋਨੇ ਕਬੂਤਰ ਨੇ, ਵੱਡੇ ਕਬੂਤਰ ਆ।
ਹਾਂ, ਕਬੂਤਰ। ਵੱਡੇ ਵੱਡੇ।
ਤਾਂ ਬਈ ਆਹ ਕਬੂਤਰ ਗਿਫਟ ਕਰੇ ਨੇ, ਦੇਖੋ ਕਰੋ ਸ਼ੌਂਕ। ਆਹ ਕਬੂਤਰ ਗਿਫਟ ਦਿੱਤੇ ਬਾਈ ਫੌਜੀ ਨੇ ਰਵੀ ਨੂੰ, ਦੱਸਿਓ ਵੀ ਕਿਵੇਂ ਲੱਗੇ ਤੇ ਨਾਲੇ ਵੀਡੀਓ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਵੀ।